ਜੈ ਭੀਮ, ਜੈ ਭਾਰਤ। ਅਸੀਂ ਹੁਸ਼ਿਆਰਪੁਰ ਵਿਖੇ ਡੀਸੀ ਆਫਿਸ ਮਿੰਨੀ ਸੈਕਟਰੀਏਟ ਦੇ ਬਾਹਰ ਇੱਕ ਪੱਕਾ ਧਰਨਾ ਬਹੁਜਨ ਕ੍ਰਾਂਤੀ ਮੰਚ ਵੱਲੋਂ ਅਣਮਿੱਥੇ ਸਮੇਂ ਦੇ ਲਈ ਲਗਾਇਆ ਹੋਇਆ ਆ ਔਰ ਅੱਜ ਇਸ ਧਰਨੇ ਨੂੰ ਛੇ ਦਿਨ ਹੋ ਚੱਲੇ ਆ, ਜਿੱਥੇ ਕਿ ਨੌਜਵਾਨ ਦਿਨ ਰਾਤ ਆਪਣੇ ਧਰਨੇ ਤੇ ਡਟੇ ਹੋਏ ਆ। ਔਰ ਇਹ ਜਿਹੜਾ ਧਰਨਾ ਆ, ਇਹਦਾ ਜਿਹੜਾ ਮੁੱਖ ਮੁੱਦਾ ਆ ਪੋਸਟ ਮੈਟ੍ਰਿਕ ਸਕਾਲਰਸ਼ਿਪ ਸਕੀਮ। ਔਰ ਨੈਸ਼ਨਲ ਐਸਸੀ ਕਮਿਸ਼ਨ ਦੀ ਇੱਕ ਰਿਪੋਰਟ ਆ, ਜਿਹਦੇ ਵਿੱਚ ਪੰਜਾਬ ਦੇ ਅੰਦਰ ਦੋ ਲੱਖ ਦੇ ਕਰੀਬ ਜਿਹੜੇ ਵਿਦਿਆਰਥੀ ਆ ਐਸਸੀ, ਉਹ ਪੰਜਾਬ ਦੇ ਅੰਦਰ ਪੜ੍ਹਾਈ ਛੱਡ ਗਏ, ਕਿਉਂਕਿ ਸਰਕਾਰ ਨੇ ਵਿਦਿਆਰਥੀਆਂ ਦੇ ਪੋਰਟਲ ਦੇ ਅੰਦਰ ਜਿਹੜੀ ਵਿਦਿਆਰਥੀਆਂ ਦੀ ਫੀਸ ਬਣਦੀ ਸੀ, ਉਹਨਾਂ ਦੀ ਸਕਾਲਰਸ਼ਿਪ ਸੀਗੀ, ਉਹ ਨਹੀਂ ਪਾਈ ਅਤੇ ਕਾਲਜ ਔਰ ਯੂਨੀਵਰਸਿਟੀਆਂ ਨੇ ਵਿਦਿਆਰਥੀਆਂ ਨੂੰ ਇੰਨਾ ਟੌਰਚਰ ਕੀਤਾ ਫੀਸਾਂ ਦੇ ਲਈ ਕਿ ਉਹ ਜਿਹੜੇ ਬੱਚੇ ਸੀ ਉਹ ਪੜ੍ਹਾਈ ਛੱਡਣ ਦੇ ਲਈ ਮਜਬੂਰ ਹੋ ਗਏ। ਗੱਲ ਇੱਥੇ ਨਹੀਂ ਮੁੱਕਦੀ। ਘੱਟੋ ਘੱਟ ਬਹੁਤ ਸਾਰੇ ਵਿਦਿਆਰਥੀ ਇਹੋ ਆ ਜਿਨ੍ਹਾਂ ਦੀ ਗਿਣਤੀ ਹਜ਼ਾਰਾਂ ਦੇ ਵਿੱਚ, ਲੱਖ ਦੇ ਕਰੀਬ ਪਹੁੰਚ ਸਕਦੀ ਆ, ਜਿਨ੍ਹਾਂ ਨੂੰ ਪਾਸ ਆਊਟ ਹੋਇਆਂ ਨੂੰ ਚਾਰ ਪੰਜ ਸਾਲ, ਛੇ ਛੇ ਸਾਲ ਹੋ ਚੁੱਕੇ ਆ, ਪਰ ਯੂਨੀਵਰਸਿਟੀ ਔਰ ਕਾਲਜਾਂ ਨੇ ਜਿਹੜੇ ਵਿਦਿਆਰਥੀਆਂ ਦੇ ਡੀਐਮਸੀ ਆ, ਜਿਹੜੇ ਉਹਨਾਂ ਦੇ ਸਰਟੀਫਿਕੇਟ ਆ, ਉਹ ਹਾਲੇ ਤੱਕ ਨਹੀਂ ਦਿੱਤੇ। ਔਰ ਨਾਲ ਹੀ ਬਹੁਤ ਸਾਰੇ ਵਿਦਿਆਰਥੀ ਇਹੋ ਜਿਹੇ ਆ ਜਿਨ੍ਹਾਂ ਦੇ ਰਿਜ਼ਲਟ ਹਾਲੇ ਤੱਕ ਜਿਹੜੇ ਜਾਰੀ ਉਹ ਨਹੀਂ ਕੀਤੇ ਗਏ। ਗੱਲ ਇੱਥੋਂ ਤੱਕ ਨਹੀਂ ਮੁੱਕਦੀ। ਇੱਕ ਲੁਧਿਆਣੇ ਦਾ ਮਾਮਲਾ ਸਾਡੇ ਸਾਹਮਣੇ ਆਇਆ। ਇੱਕ ਗੁਰੂ ਨਾਨਕ ਦੇਵ ਐਜੂਕੇਸ਼ਨ ਕਾਲਜ ਗੋਪਾਲਪੁਰ ਡੇਹਲੋਂ, ਜਿਸ ਦੀ ਇੱਕ ਘਟਨਾ ਸਾਡੇ ਸਾਹਮਣੇ ਆਈ ਕਿ ਉਸ ਕਾਲਜ ਨੇ ਬੀਐਡ ਦੇ ਵਿਦਿਆਰਥੀਆਂ ਦੇ ਕੋਲੋਂ, ਜਦੋਂ ਉਹਨਾਂ ਦੇ ਫਾਈਨਲ ਐਗਜ਼ਾਮ ਸੀਗੇ, ਉਹਨਾਂ ਵਿਦਿਆਰਥੀਆਂ ਨੂੰ ਟੌਰਚਰ ਕੀਤਾ ਗਿਆ, ਬਲੈਕਮੇਲ ਕੀਤਾ ਗਿਆ, ਉਹਨਾਂ ਨੂੰ ਰੋਲ ਨੰਬਰ ਦੇਣ ਤੋਂ ਮਨਾ ਕਰਤਾ ਸੀਗਾ। ਫਿਰ ਉਹਨਾਂ ਨੇ ਉਹਨਾਂ ਵਿਦਿਆਰਥੀਆਂ ਦੇ ਕੋਲੋਂ ਧੱਕੇ ਦੇ ਨਾਲ ਖਾਲੀ ਚੈੱਕ, ਬਲੈਂਕ ਚੈੱਕ ਲਏ ਹੋਏ ਸੀਗੇ। ਫਿਰ ਜਦੋਂ ਹੁਣ ਉਹ ਜਿਹੜੇ ਵਿਦਿਆਰਥੀ ਆ, ਉਹਨਾਂ ਨੂੰ ਪਾਸ ਆਊਟ ਹੋਇਆਂ ਨੂੰ ਚਾਰ ਚਾਰ ਪੰਜ ਪੰਜ ਸਾਲ ਹੋ ਗਏ। ਹੁਣ ਉਹਨਾਂ ਨੇ ਕੀ ਕੀਤਾ? ਉਹ ਜਿਹੜੇ ਬਲੈਂਕ ਚੈੱਕ ਸੀ, ਉਹਨਾਂ ਨੇ ਗੈਰ ਕਾਨੂੰਨੀ ਔਰ ਗੈਰ ਸੰਵਿਧਾਨਿਕ ਤਰੀਕੇ ਦੇ ਨਾਲ ਉਹ ਜਿਹੜੇ ਚੈੱਕ ਆ ਉਹ ਬੈਂਕਾਂ ਦੇ ਵਿੱਚ ਲਗਾ ਕੇ, ਬਾਉਂਸ ਕਰਵਾ ਕੇ, ਉਸ ਤੋਂ ਬਾਅਦ ਵਿੱਚ ਗੈਰ ਕਾਨੂੰਨੀ ਤਰੀਕੇ ਨਾਲ ਅਦਾਲਤਾਂ ਵਿੱਚ ਲਗਾ ਕੇ ਉਹਨਾਂ ਨੇ ਉਹ ਵਿਦਿਆਰਥੀਆਂ ਦੇ ਗੈਰ ਜ਼ਮਾਨਤੀ ਜਿਹੜੇ ਅਰੈਸਟ ਵਾਰੰਟ ਆ ਉਹ ਕਢਾ ਦਿੱਤੇ। ਹੁਣ ਉਹਦੇ ਵਿੱਚ ਬਹੁਤ ਸਾਰੇ ਜਿਹੜੇ ਵਿਦਿਆਰਥੀ ਸੀ, ਕੁੜੀਆਂ ਇਹੋ ਜਿਹੀਆਂ ਸੀ ਜਿਨ੍ਹਾਂ ਦੀ ਮੈਰਿਜ ਹੋ ਚੁੱਕੀ ਸੀ ਔਰ ਕਈਆਂ ਕੁੜੀਆਂ ਦੇ ਬੱਚੇ ਸੀਗੇ, ਕਈ ਪ੍ਰੈਗਨੈਂਟ ਸੀਗੀਆਂ, ਕਈਆਂ ਨੇ ਨਵਾਂ ਚੂੜਾ ਪਾਇਆ ਸੀ। ਉਹਨਾਂ ਦੇ ਘਰਾਂ ਵਿੱਚ ਇਸ ਕਾਲਜ ਨੇ ਜਿਹੜੀ ਪੁਲਿਸ ਆ ਉਹ ਭੇਜ ਦਿੱਤੀ। ਕਈ ਵਿਦਿਆਰਥੀ ਇੰਨਾ ਜ਼ਿਆਦਾ ਡਰ ਗਏ ਕਿ ਉਹਨਾਂ ਨੇ ਆਪਣੇ ਜਿਹੜੇ ਮਕਾਨ ਆ ਗਿਰਵੀ ਰੱਖ ਕੇ ਕਾਲਜ ਨੂੰ ਜਿਹੜੀਆਂ ਫੀਸਾਂ ਉਹ ਦਿੱਤੀਆਂ। ਪਰ ਕਾਲਜ ਦੀ ਜਿਹੜੀ ਭੁੱਖ ਆ ਇੱਥੇ ਨਹੀਂ ਮਿਟੀ। ਉਹਨਾਂ ਨੇ ਕਿਹਾ ਕਿ ਜਿਹੜੇ ਅਸੀਂ ਤੁਹਾਡੇ ਤੇ ਕੇਸ ਕੀਤੇ ਸੀਗੇ, ਸਾਨੂੰ ਉਹ ਵਕੀਲਾਂ ਦਾ ਪੰਜਾਹ ਹਜ਼ਾਰ ਰੁਪਈਆ ਵੀ ਦਿਓ, ਤੁਹਾਡੇ ਜਿਹੜੇ ਸਰਟੀਫਿਕੇਟ ਆ ਉਹ ਫਿਰ ਦੇਣੇ। ਪਰ ਜਦੋਂ ਇਹ ਮਾਮਲਾ ਸਾਡੇ ਤੱਕ ਪਹੁੰਚਿਆ, ਫਿਰ ਮੈਂ ਔਰ ਮੇਰਾ ਇੱਕ ਦੋਸਤ ਐਡਵੋਕੇਟ ਰਾਹੁਲ ਆਦੀਆ, ਅਸੀਂ ਲੁਧਿਆਣੇ ਗਏ ਔਰ ਲੁਧਿਆਣੇ ਜਾ ਕੇ ਸਟੂਡੈਂਟਸ ਨੂੰ ਮਿਲੇ ਔਰ ਵਿੱਚੋਂ ਬਹੁਤ ਸਾਰੇ ਜਿਹੜੇ ਸਟੂਡੈਂਟਸ ਨਾਲ ਜਦੋਂ ਮੁਲਾਕਾਤ ਕੀਤੀ ਉਹਨਾਂ ਨੇ ਆਪਣੀ, ਬਹੁਤ ਸਾਰੇ ਸਟੂਡੈਂਟ ਰੋਣ ਲੱਗ ਪਏ। ਫਿਰ ਅਸੀਂ ਉਹਨਾਂ ਦੇ ਜਿਹੜੇ ਹਾਈ ਕੋਰਟ ਦੇ ਵਿੱਚ ਜਾ ਕੇ ਉਹਨਾਂ ਦੀ ਜਿਹੜੀ ਅਰੈਸਟ ਸਟੇ ਆ ਉਹ ਆਪਾਂ ਹਾਈ ਕੋਰਟ ਦੇ ਵਿੱਚ ਲੈ ਲਈ। ਹੁਣ ਸੋਚਣ ਯੋਗ ਗੱਲ ਇਹ ਆ ਕਿ ਜਿਹੜੇ ਵਿਦਿਆਰਥੀ ਸਾਡੇ ਤੱਕ ਪਹੁੰਚ ਨਹੀਂ ਕਰ ਸਕੇ, ਉਹਨਾਂ ਦਾ ਕੀ ਬਣਿਆ ਹੋਊਗਾ? ਜਿਨ੍ਹਾਂ ਵਿਦਿਆਰਥੀਆਂ ਨੂੰ ਇਸ ਚੀਜ਼ ਬਾਰੇ ਨੌਲੇਜ ਨਹੀਂ, ਉਹਨਾਂ ਦਾ ਕੀ ਬਣਿਆ ਹੋਊਗਾ? ਜਦ ਕਿ ਇਹਨਾਂ ਵਿਦਿਆਰਥੀਆਂ ਦਾ ਕਾਲਜ ਦੇ ਨਾਲ ਕੋਈ ਲੈਣ ਦੇਣ ਨਹੀਂ ਸੀਗਾ। ਜਿਹੜੇ ਪੋਸਟ ਮੈਟ੍ਰਿਕ ਦੇ ਅੰਦਰ ਵਿਦਿਆਰਥੀ ਪੜ੍ਹਦੇ ਆ, ਉਹਨਾਂ ਦੀ ਫੀਸ ਸਰਕਾਰ ਨੇ ਦੇਣੀ ਆ ਔਰ ਕਾਲਜਾਂ ਨੇ ਉਹਨਾਂ ਦੀ ਫੀਸ ਸਰਕਾਰ ਦੇ ਕੋਲੋਂ ਲੈਣੀ ਆ। ਪਰ ਹਰ ਸਾਲ ਇਹਨਾਂ ਕਾਲਜਾਂ ਯੂਨੀਵਰਸਿਟੀਆਂ ਵੱਲੋਂ ਜਦੋਂ ਵਿਦਿਆਰਥੀਆਂ ਦੇ ਐਗਜ਼ਾਮ ਹੁੰਦੇ ਆ ਤੇ ਉਹਨਾਂ ਵਿਦਿਆਰਥੀਆਂ ਨੂੰ ਟੌਰਚਰ ਕੀਤਾ ਜਾਂਦਾ, ਉਹਨਾਂ ਨੂੰ ਰੋਲ ਨੰਬਰ ਨਹੀਂ ਦਿੱਤੇ ਜਾਂਦੇ, ਉਹਨਾਂ ਨੂੰ ਕਈ ਕਈ ਦਿਨ ਕਈ ਵਾਰੀ ਪੇਪਰਾਂ ਵਿੱਚੋਂ ਬਾਹਰ ਕੱਢ ਕੇ ਖੜ੍ਹੇ ਕੀਤਾ ਜਾਂਦਾ ਔਰ ਇਹ ਹਰ ਵਾਰ ਹੁੰਦਾ। ਔਰ ਇਸ ਵਾਰ ਪੰਜਾਬ ਦੀ ਇੱਕ ਨਵੀਂ ਪਾਲਿਸੀ ਆ ਗਈ ਕਿ ਜਿਹੜਾ ਪੰਜਾਬ ਨੇ ਚਾਲੀ ਪਰਸੈਂਟ ਜਿਹੜਾ ਪੈਸਾ ਆ ਜਿਹੜਾ ਵਿਦਿਆਰਥੀਆਂ ਦੇ ਪੋਰਟਲ 'ਚ ਪਾਉਣਾ ਸੀ, ਹੁਣ ਪੰਜਾਬ ਸਰਕਾਰ ਨੇ ਰੂਲ ਬਣਾਤਾ ਕਿ ਉਹ ਜਿਹੜਾ ਪੈਸਾ ਆ ਅਸੀਂ ਕਾਲਜਾਂ ਨੂੰ ਡਾਇਰੈਕਟ ਦੇਵਾਂਗੇ। ਇਸ ਟਾਈਮ ਪੰਜਾਬ ਸਰਕਾਰ ਇਹ ਕਰ ਰਹੀ ਹੈ। ਉਹ ਸਾਥੀਓ, ਜਿਨ੍ਹਾਂ ਕਾਲਜਾਂ ਨੇ ਵਿਦਿਆਰਥੀਆਂ ਦੇ ਕੋਲੋਂ ਧੱਕੇ ਦੇ ਨਾਲ ਫੀਸਾਂ ਲੈ ਲਈਆਂ ਹੋਈਆਂ ਆ ਜਾਂ ਜਿਸ ਸਕਾਲਰਸ਼ਿਪ ਚੋਂ ਕੁਝ ਪਰਸੈਂਟ ਜਿਹੜਾ ਹਿੱਸਾ ਵਿਦਿਆਰਥੀਆਂ ਵਿਦਿਆਰਥੀਆਂ ਨੂੰ ਮਿਲਦਾ ਆ, ਹੁਣ ਕਹਿਣ ਦਾ ਭਾਵ ਜੇਕਰ ਉਹ ਸਾਰੇ ਦੇ ਸਾਰੇ ਪੈਸੇ ਕਾਲਜਾਂ ਦੇ ਵਿੱਚ ਚਲੇ ਗਏ, ਕਿਸੇ ਵੀ ਕਾਲਜ ਨੇ ਉਹ ਵਿਦਿਆਰਥੀਆਂ ਦੇ ਪੈਸੇ ਵਾਪਸ ਨਹੀਂ ਕਰਨੇ ਔਰ ਨਾ ਹੀ ਜਿਹੜਾ ਕੁਝ ਹਿੱਸਾ ਸਕਾਲਰਸ਼ਿਪ ਦਾ ਵਿਦਿਆਰਥੀਆਂ ਨੂੰ ਮਿਲਣਾ ਹੁੰਦਾ ਉਹ ਵੀ ਕਾਲਜਾਂ ਨੇ ਆਪ ਹੀ ਰੱਖ ਲੈਣਾ ਵਾ। ਕਿਉਂਕਿ ਪਹਿਲਾਂ ਵੀ ਇੱਦਾਂ ਹੁੰਦਾ ਆ ਕਿ ਵਿਦਿਆਰਥੀਆਂ ਦੇ ਕੋਲੋਂ ਵੀ ਪੈਸੇ ਲਏ ਗਏ ਔਰ ਜਦੋਂ ਸਰਕਾਰ ਦੇ ਜਿਹੜੇ ਪੈਸੇ ਆ ਵਿਦਿਆਰਥੀਆਂ ਦੇ ਪੋਰਟਲ 'ਚ ਪਏ ਆ ਤੇ ਜਾਂ ਕਾਲਜਾਂ ਦੇ ਖਾਤੇ ਵਿੱਚ ਜਦੋਂ ਆਉਂਦੇ ਸੀਗੇ ਤੇ ਉਦੋਂ ਵੀ ਜਿਹੜੇ ਉਹ ਕਾਲਜ ਸੀ ਵਿਦਿਆਰਥੀਆਂ ਕੋਲੋਂ ਪੈਸੇ ਜਿਹੜੇ ਲਏ ਹੁੰਦੇ ਸੀ ਉਹ ਵੀ ਰੱਖ ਜਾਂਦੇ ਸੀ ਤੇ ਜਿਹੜੇ ਸਰਕਾਰ ਵੱਲੋਂ ਯੂਨੀਵਰਸਿਟੀਆਂ ਕਾਲਜਾਂ ਦੇ ਖਾਤੇ 'ਚ ਪੈਸੇ ਪੈਂਦੇ ਸੀ ਉਹ ਵੀ ਰੱਖ ਲੈਂਦੇ ਸੀ, ਉਹ ਸਟੂਡੈਂਟ ਦੇ ਪੈਸੇ ਕਦੀ ਵਾਪਸ ਨਹੀਂ ਕਰਦੇ ਸੀਗੇ। ਹੁਣ ਮੇਰੀ ਉਹਨਾਂ ਸਾਰੇ ਹੀ ਵਿਦਿਆਰਥੀਆਂ ਨੂੰ ਬੇਨਤੀ ਆ ਕਿ ਜਿੰਨੇ ਵੀ ਵਿਦਿਆਰਥੀ ਜਿਨ੍ਹਾਂ ਦੇ ਜਿਹੜੇ ਡੀਐਮਸੀ ਆ ਸਰਟੀਫਿਕੇਟ ਕਾਲਜ ਯੂਨੀਵਰਸਿਟੀਆਂ ਨੇ ਰੱਖੇ ਹੋਏ ਆ ਜਾਂ ਫਿਰ ਜਿਨ੍ਹਾਂ ਦੇ ਜਿਹੜੇ ਰਿਜ਼ਲਟ ਆ ਉਹ ਜਾਰੀ ਨਹੀਂ ਕੀਤੇ ਗਏ, ਉਹ ਸਾਰੇ ਦੇ ਸਾਰੇ ਵਿਦਿਆਰਥੀ ਸਾਡੇ ਨਾਲ ਕੰਟੈਕਟ ਕਰਨ ਔਰ ਅਸੀਂ ਇਹ ਲੜਾਈ ਉਦੋਂ ਤੱਕ ਲੜਾਂਗੇ ਜਿੰਨੀ ਦੇਰ ਤੱਕ ਜਿਹੜੇ ਸਾਰੇ ਵਿਦਿਆਰਥੀਆਂ ਦੇ ਸਰਟੀਫਿਕੇਟ ਔਰ ਰਿਜ਼ਲਟ ਨਹੀਂ ਮਿਲਦੇ। ਔਰ ਇਹਦੇ ਨਾਲ ਨਾਲ ਜਿਹੜੇ ਵਿਦਿਆਰਥੀਆਂ ਨੂੰ ਸਟੱਡੀ ਛੱਡਣੀ ਪਈ ਆ ਉਹ ਵੀ ਵਿਦਿਆਰਥੀ ਸਾਡੇ ਨਾਲ ਸੰਪਰਕ ਕਰਨ। ਜਿਹੜੇ ਵਿਦਿਆਰਥੀਆਂ ਨੂੰ ਜਿਸ ਸਮੈਸਟਰ ਤੇ ਸਟੱਡੀ ਛੱਡਣੀ ਪਈ ਆ, ਅਸੀਂ ਸਰਕਾਰ ਅੱਗੇ ਇਹ ਮੰਗ ਰੱਖਾਂਗੇ ਕਿ ਉਹਨਾਂ ਵਿਦਿਆਰਥੀਆਂ ਨੂੰ ਉਸੇ ਹੀ ਸਮੈਸਟਰ ਤੋਂ ਦੁਬਾਰਾ ਦਾਖਲੇ ਦੇ ਕੇ ਉਹਨਾਂ ਵਿਦਿਆਰਥੀਆਂ ਨੂੰ ਪੜ੍ਹਾਇਆ ਜਾਵੇ। ਔਰ ਜਿੰਨੀ ਚਿਰ ਜਿਹੜੀ ਸਰਕਾਰ ਆ ਉਹ ਆਪ ਦੀ ਜਿਹੜੀ ਇਹ ਪਾਲਿਸੀ ਨੂੰ ਕਲੀਅਰ ਨਹੀਂ ਕਰਦੀ, ਸਰਕਾਰ ਇਹ ਦੱਸੇ ਸਾਨੂੰ ਕਿ ਉਹਨਾਂ ਨੇ ਹੁਣ ਪੋਸਟ ਮੈਟ੍ਰਿਕ ਸਕਾਲਰਸ਼ਿਪ ਸਕੀਮ ਦੇ ਅੰਦਰ ਸਾਡੇ ਜਿਹੜੇ ਗਰੀਬ ਵਿਦਿਆਰਥੀ ਆ ਉਹਨਾਂ ਨੂੰ ਦਾਖਲੇ ਦੇਣੇ ਆ ਜਾਂ ਨਹੀਂ ਦੇਣੇ, ਜਾਂ ਫਿਰ ਜਿਹੜੇ ਇਹ ਦੱਸੇ ਕਿ ਜਿਹੜੇ ਕਾਲਜ ਆ ਉਹ ਵਿਦਿਆਰਥੀਆਂ ਦੇ ਕੋਲੋਂ ਫੀਸ ਮੰਗ ਸਕਦੇ ਆ, ਉਹਨਾਂ ਦੇ ਕੋਲੋਂ ਚੈੱਕ ਲੈ ਸਕਦੇ ਆ ਜਾਂ ਫਿਰ ਉਹਨਾਂ ਦੇ ਚੈੱਕ ਅਦਾਲਤਾਂ ਵਿੱਚ ਲਗਾ ਸਕਦੇ ਆ। ਜਿੰਨੀ ਚਿਰ ਇਹ ਸਾਰਾ ਕੁਝ ਕਲੀਅਰ ਨਹੀਂ ਹੁੰਦਾ, ਇਹ ਧਰਨਾ ਇਦਾਂ ਹੀ ਚੱਲਦਾ ਰਹੂਗਾ। ਇੱਕ ਵਾਰੀ ਫਿਰ ਸਾਰੇ ਉਹਨਾਂ ਵਿਦਿਆਰਥੀਆਂ ਨੂੰ ਬੇਨਤੀ ਹੈ ਜਿਨ੍ਹਾਂ ਵਿਦਿਆਰਥੀਆਂ ਨੂੰ ਮਜਬੂਰਨ ਪੜ੍ਹਾਈ ਛੱਡਣ ਲਈ ਮਜਬੂਰ ਕੀਤਾ ਗਿਆ ਔਰ ਦੂਸਰਾ ਜਿਨ੍ਹਾਂ ਵਿਦਿਆਰਥੀਆਂ ਦੇ ਡੀਐਮਸੀ ਹਾਲੇ ਤੱਕ ਉਹਨਾਂ ਨੂੰ ਨਹੀਂ ਦਿੱਤੇ ਗਏ, ਯੂਨੀਵਰਸਿਟੀ ਕਾਲਜਾਂ ਨੇ ਗਿਰਵੀ ਰੱਖੇ ਹੋਏ ਆ ਔਰ ਜਿਨ੍ਹਾਂ ਦੇ ਰਿਜ਼ਲਟ ਜਾਰੀ ਨਹੀਂ ਕੀਤੇ ਗਏ, ਉਹ ਸਾਡੇ ਨਾਲ ਸੰਪਰਕ ਕਰੋ ਅਤੇ ਪੂਰੇ ਸਮਾਜ ਨੂੰ ਇਹ ਬੇਨਤੀ ਆ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਜਿਹੜੇ ਵਿਦਿਆਰਥੀ ਇਸ ਟੌਰਚਰ ਦਾ ਸ਼ਿਕਾਰ ਹੋ ਰਹੇ ਆ, ਜਿਨ੍ਹਾਂ ਵਿਦਿਆਰਥੀਆਂ ਨੂੰ ਟੌਰਚਰ ਕੀਤਾ ਜਾ ਰਿਹਾ, ਜਿਨ੍ਹਾਂ ਵਿਦਿਆਰਥੀਆਂ ਨੂੰ ਮਾਨਸਿਕ ਤੌਰ ਤੇ ਬਿਮਾਰ ਕੀਤਾ ਜਾ ਰਿਹਾ, ਉਹਨਾਂ ਵਿਦਿਆਰਥੀਆਂ ਦਾ ਕੋਈ ਨਾ ਕੋਈ ਹੱਲ ਹੋ ਸਕੇ। ਔਰ ਅਸੀਂ ਇਹ ਲੜਾਈ ਉਨੀ ਚਿਰ ਲੜਦੇ ਰਹਾਂਗੇ, ਇਹ ਧਰਨਾ ਉਨੀ ਚਿਰ ਇੱਥੇ ਲੱਗਾ ਰਹੂਗਾ ਜਿੰਨੀ ਚਿਰ ਇਹਨਾਂ ਸਾਰੇ ਵਿਦਿਆਰਥੀਆਂ ਦਾ ਕੋਈ ਨਾ ਕੋਈ ਹੱਲ ਨਹੀਂ ਹੁੰਦਾ। ਕਿਰਪਾ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਜੈ ਭੀਮ, ਜੈ ਭਾਰਤ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।